ਬਾਈ ਕਿੰਨੇ ਕੁ ਸਮੇਂ ਦੀ ਹੋਣੀ ਇਹ ਕੱਟੀ?
ਬਈ ਹੋਊ ਸਵਾ ਕੁ ਸਾਲ ਦੀ
ਸਵਾ ਸਾਲ ਦੀ ਕੱਟੀ ਆ ਦੋਸਤੋ, ਦੇਖ ਸਕਦੇ ਹੋ ਬਹੁਤ ਸੋਹਣੀ ਕੱਟੀ ਹੈਗੀ।
ਜੀ।
ਵਿੱਚ ਕਿਸਾਨ ਭਰਾ ਦੇ ਕਮੈਂਟ ਵੀ ਆਉਂਦੇ ਨੇ, ਫੋਨ ਵੀ ਕਰਦੇ ਨੇ ਵੀ ਮੰਨ ਲਓ ਜੇ ਕਿਸੇ ਕੋਲੇ ਕਾਲੀ ਕੱਟੀ ਖੜੀ ਹੈ ਵਿੱਚ ਕੱਟ ਕੇ ਤੁਸੀਂ ਫਿਰ ਨੀਲੀ ਰਾਵੀ ਦੀ ਕੱਟੀ ਦੇ ਸਕਦੇ ਹੋਗੇ ਇਸ ਤਰ੍ਹਾਂ?
ਹਾਂ ਹਾਂ ਹਾਂ, ਉਹ ਆਪਾਂ ਉਹ
ਸਾਲਕ ਦੇ ਲਵੇ ਲਾਉਣੇ ਦੀ ਆ। ਆਹ ਵੀ ਦੋਸਤੋ ਸਾਲਕ ਦੀ ਆ, ਦੇਖ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਨੇ।
ਮੀਣੀਆਂ ਨੇ ਬਈ, ਆ ਜੋੜਾ ਦੋ ਮੀਣੀਆਂ ਦਾ, ਆ ਵੀ ਮੀਣੀ ਕੱਟੀ ਆ ਤੇ ਆ ਵੀ ਮੀਣੀ ਕੱਟੀ ਆ ਵੀਰੇ।
ਆਹ ਦੋਏ ਜੋੜਾ ਮੀਣੀਆਂ ਦਾ ਦੇਖ ਸਕਦੇ ਆ, ਵੀ ਮੀਣੀਆਂ ਦੋਸਤੋ ਦੇਖ ਸਕਦੇ ਆ। ਠੀਕ ਆ, ਦੋ ਮੀਣੀ। ਠੀਕ ਹੈ,
ਹਾਂ ਬਈ, ਆਪਾਂ ਪਹੁੰਚ ਵੀ ਕਰ ਦਿੰਦੇ ਹੁੰਦੇ ਆ।
ਠੀਕ ਹੈ,
ਕਿਸੇ ਬੰਦੇ ਨੂੰ ਦਿੱਕਤ ਆ ਯਾਰ, ਕਿਸੇ ਟੈਂਪੂ ਵਾਲੇ ਨੂੰ, ਗੱਡੀ ਵਾਲੇ ਨੂੰ ਪੁੱਛਾਂਗੇ ਯਾਰ ਕਿਹਦੇ ਹਾੜੇ ਕੱਢਾਂਗੇ ਯਾਰ, ਕਿਵੇਂ ਲਿਆਵਾਂਗੇ ਬਈ, ਅਗਲੇ ਦੇ ਕੀਲੇ ਤੇ ਬੰਨ ਕੇ ਆਉਂਦੇ ਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੋਈ ਚੱਕਰ ਨਹੀਂ ਹੈਗਾ।
ਪਹੁੰਚ ਕਰ ਗਿਆ ਕਿਸਾਨ ਭਰਾਵੋ, ਅੱਜ ਇੱਕ ਨਵੀਂ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਨੀਲੀ ਰਾਵੀ ਦੀ ਕੱਟੀਆਂ ਤੇ ਵੀਡੀਓ ਬਣਾ ਰਹੇ ਆਪਾਂ। ਤੇ ਬੱਬੂ ਅੱਜ ਫਿਰ ਕਿੰਨੇ ਨਗ ਨੇ ਆਪਣੇ ਕੋਲੇ?
ਅੱਜ ਆਪਣੇ ਕੋਲੇ 14 ਨਾਗ ਨੇ ਬਈ।
14 ਨਗ ਨੇ ਦੋਸਤੋ। ਕੱਟੀਆਂ ਤੁਹਾਨੂੰ ਦਿਖਾਵਾਂਗੇ ਤੇ ਕੱਟੀਆਂ ਦਿਖਾਉਣ ਤੋਂ ਪਹਿਲਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਕਿਸਾਨ ਭਰਾ ਬਹੁਤ ਕਿਸਾਨ ਭਰਾ ਆਉਂਦੇ ਨੇ ਕੱਟੀਆਂ ਲੈਣ ਤੇ ਬਹੁਤ ਫੋਨ ਤੇ ਵੀ ਲੈ ਜਾਂਦੇ ਨੇ ਤੇ ਬਹੁਤ ਵੀਡੀਓ ਦੇਖ ਕੇ ਵੀ ਸਵਾਲ ਜਵਾਬ ਹੁੰਦੇ ਨੇਗੇ, ਬਾਈ ਨਾਲ ਗੱਲ ਕਰਦੇ ਨੇਗੇ। ਤੇ ਕਹਿਣਾ ਚਾਹੁੰਦਾ ਜਿਹੜੇ ਕਿਸਾਨ ਭਰਾ ਫੋਨ ਲਾ ਕੇ ਪੁੱਛਦੇ ਨੇ ਨਾ ਕੱਟੀਆਂ ਕਹੀ ਆਈਆਂ ਨੇ, ਕਿੰਨੇ ਸਾਲ ਦੇ ਨੇ, ਕਿੰਨੇ ਮਹੀਨਿਆਂ ਦੇ ਨੇ, ਉਹ ਸਵਾਲ ਜਵਾਬ ਤੁਹਾਨੂੰ ਆਪਾਂ ਅੱਜ ਬਾਈ ਨਾਲ ਕਰਦੇ ਹਾਂ, ਕਿਉਂਕਿ ਬਾਈ ਲਵੇ ਫੋਨ ਬਹੁਤ ਜ਼ਿਆਦਾ ਆਉਂਦੇ ਨੇਗੇ ਵੀ ਅਸੀਂ ਕੱਟੀਆਂ ਲੈਣੀਆਂ ਨੇ। ਉਹ ਕੀ ਸਵਾਲ ਜਵਾਬ ਨੇ ਜਿਹੜੇ ਮੇਰੇ ਕਿਸਾਨ ਭਰਾ ਕੱਟੀਆਂ ਲੈਣਾ ਚਾਹੁੰਦੇ ਨੇ ਜਾਂ ਫਿਰ ਵੇਚਣਾ ਚਾਹੁੰਦੇ ਨੇ ਕੱਟੀਆਂ, ਤੇ ਆ ਜਾਓ, ਕਿਉਂਕਿ ਅੱਜ ਦਾ ਟੌਪਿਕ ਮੇਨ ਆ ਦੋਸਤੋ। ਪਹਿਲਾਂ ਆਪਾਂ ਕੱਟੀਆਂ ਵੀਡੀਓ ਪਾਉਂਦੇ ਸੀ ਕੱਟੀਆਂ ਵੇਚਣ ਵਾਸਤੇ ਵੀ ਆਪਾਂ ਨੀਲੀ ਰਾਵੀ ਦੀਆਂ ਕੱਟੀਆਂ ਸੇਲ ਕਰਦੇ ਸੀ, ਪਰ ਅੱਜ ਵੀਡੀਓ ਦੇ ਵਿੱਚ ਖਾਸ ਗੱਲ ਆ ਗਈ ਵੀ ਜਿਹੜੇ ਕਿਸਾਨ ਭਰਾ ਕੱਟੀਆਂ ਵੇਚਣਾ ਚਾਹੁੰਦੇ ਨੇਗੇ, ਕਿਉਂਕਿ ਕੁਛ ਤਾਂ ਲੈਣਾ ਚਾਹੁੰਦੇ ਤੇ ਉਹ ਤਾਂ ਕੰਟੈਕਟ ਕਰਦੀ ਕਰਦੇ ਸੀ, ਜਿਹੜੇ ਕਿਸਾਨ ਭਰਾ ਕੱਟੀਆਂ ਵੇਚਣਾ ਚਾਹੁੰਦੇ ਨੇ। ਠੀਕ ਆ ਬਾਈ?
ਪਹਿਲਾਂ ਤਾਂ ਆਪਣੇ ਚੈਨਲ ਨੂੰ ਦੇਖਦੇ ਨੇ ਜਿਹੜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ, ਹੱਥ ਜੋੜ ਕੇ। ਆਪਾਂ ਨੂੰ ਵਧੀਆ ਸਪੋਰਟ ਮਿਲੀ, ਹੋਰ ਵੀ ਦੇਣਗੇ ਬਾਈ, ਪਿਆਰ ਬਹੁਤ ਕਰਦੇ ਨੇ, ਚੰਗੇ ਚੰਗੇ ਕਮੈਂਟ ਕਰਦੇ ਨੇ।
ਠੀਕ ਹੈ, ਠੀਕ ਹੈ,
ਮੈਂ ਤਾਂ ਐਂ ਕਹਿਣਾ ਚਾਹੁੰਦਾ ਬਾਈ, ਜਿਹੜਾ ਬੰਦਾ ਨਾ ਆਪਾਂ ਨੂੰ ਕੱਟੀ ਲੈਣਾ ਚਾਹੁੰਦਾ, ਚਾਹੇ 100 ਕਿਲੋਮੀਟਰ ਤੋਂ ਆ, ਚਾਹੇ ਮੇਰੇ ਪਿੰਡ ਦਾ ਬੰਦਾ ਹੈ ਨਾ, ਵੀ ਪਹਿਲਾਂ ਮੇਰੇ ਨਾਲ ਫੋਨ 'ਤੇ ਗੱਲ ਕਰੇ, ਮੇਰੇ ਤੋਂ ਰੇਟ ਸਮਝੇ ਵੀ ਆਹ ਕਰਕੇ ਐਂ ਗੱਲ ਆ, ਫੇਰ ਬਈ ਘਰੋਂ ਮਨ ਬਣਾ ਕੇ ਤੁਰੇ।
ਠੀਕ ਹੈ ਬਾਈ, ਠੀਕ ਹੈ,
ਕਈ ਵਾਰੀ ਬੰਦਾ ਐਂ ਤੁਰਿਆ ਆਉਂਦਾ ਵਿਚਾਰਾ, ਉਰੇ ਰੇਟ ਨਹੀਂ ਬਣਦਾ ਜਾਂ ਉਹ ਚੀਜ਼ ਵਿਕ ਜਾਂਦੀ ਹੈਗੀ।
ਠੀਕ ਹੈ। ਤੁਹਾਨੂੰ ਫੀਲ ਹੁੰਦਾ ਵੀ ਯਾਰ ਹਾਂ ਨਹੀਂ ਸਹੀ ਗੱਲ ਆ ਬਾਈ।
ਹਾਂ, ਮੇਰਾ ਵੀ ਮਨ ਦੁਖੀ ਹੁੰਦਾ, ਅਗਲਾ ਵੀ ਮੁੜਦਾ ਯਾਰ, ਹਨਾ। ਆਪਾਂ ਪਹਿਲਾਂ ਬਈ ਫੋਨ 'ਤੇ ਸਾਰੀ ਗੱਲ ਸਮਝਾਉਂਦੇ ਹਾਂ, ਜੇ ਅਗਲੇ ਦਾ ਮਨ ਬਣੂਗਾ ਤੁਰੂਗਾ, ਨਹੀਂ ਆਪਦੇ ਘਰੇ ਕੰਮ ਕਰ ਲੂ।
ਠੀਕ ਹੈ,
ਅੱਜ ਕੱਲ੍ਹ ਕਿਸੇ ਕੋਲੇ ਟਾਈਮ ਨਹੀਂ, ਹਰੇਕ ਬਿਜੀ ਆਪਦੇ ਹੈਂ, ਆਹ ਗੱਲ ਹੈ।
ਟਾਈਮ ਨਹੀਂ, ਨਹੀਂ ਸਹੀ ਗੱਲ ਆ ਬਾਈ। ਹਾਂ
ਬਾਕੀ ਨੰਬਰ 2, ਜੇ ਕੋਈ ਬਈ ਕੱਟੀਆਂ ਵੇਚਣਾ ਵੀ ਚਾਹੁੰਦਾ ਹੁੰਦਾ, ਕਾਲੀਆਂ ਕੱਟੀਆਂ ਮੇਰੇ ਏਰੀਏ 'ਚ, ਜਿਵੇਂ ਨੀਲੀ ਰਾਵੀ ਚੱਲ ਨਹੀਂ ਵੀ ਕਾਲੀਆਂ ਕੱਟੀਆਂ ਕੋਈ ਬੰਦਾ ਘਰੇ ਖੜੀਆਂ ਨੇ, ਕਹਿੰਦੇ ਵੀ ਆਪਣੇ ਵੇਚਣੀਆਂ, ਆਪਣੇ ਨਾਲ ਉਹ ਵੀ ਸੰਪਰਕ ਕਰ ਸਕਦਾ, ਆਪਾਂ ਉਹ ਕੱਟੀਆਂ ਵੀ ਲੈ ਲਾਂਗੇ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ,
ਵਿੱਚ ਕਿਸਾਨ ਭਰਾ ਦੇ ਕਮੈਂਟ ਵੀ ਆਉਂਦੇ ਨੇ, ਫੋਨ ਵੀ ਕਰਦੇ ਨੇ ਵੀ ਮੰਨ ਲਓ ਜੇ ਕਿਸੇ ਕੋਲੇ ਕਾਲੀ ਕੱਟੀ ਖੜੀ ਹੈ ਵਿੱਚ ਕੱਟ ਕੇ ਤੁਸੀਂ ਫਿਰ ਨੀਲੀ ਰਾਵੀ ਦੀ ਕੱਟੀ ਦੇ ਸਕਦੇ ਹੋਗੇ ਇਸ ਤਰ੍ਹਾਂ?
ਹਾਂ ਹਾਂ ਹਾਂ, ਉਹ ਆਪਾਂ ਉਹ ਹਿਸਾਬ ਨਾਲ ਜਿਵੇਂ ਆਪਣੇ ਵਾਲੀ ਦਾ ਮੁੱਲ ਪਾ ਦਾਂਗੇ, ਅਗਲਾ ਆਪਦੀ ਦਾ ਮੁੱਲ ਕਿਸੇ ਹੋਰ ਬੰਦੇ ਤੋਂ ਪਵਾ ਲੇ, ਕਿਉਂ ਆਪਾਂ ਨੂੰ ਤਾਂ ਅਗਲਾ ਆਖੂਗਾ ਵੀ ਯਾਰ ਪਤਾ ਨਹੀਂ ਜਾਣ ਕੇ ਘੱਟ ਲਾਉਂਦਾ, ਕਿਸੇ ਤੋਂ ਮੁੱਲ ਲਵਾ ਲੇ, ਆਪਾਂ ਉਦੋਂ 500-700 ਰੁਪਇਆ ਵੱਧ ਦੀ ਕੱਟਾਂਗੇ।
ਠੀਕ ਹੈ, ਠੀਕ ਹੈ।
ਹਾਂ
ਇਹ ਦੋਸਤੋ ਪਹਿਲੀ ਵਾਰ ਆਪਾਂ ਇਸ ਵੀਡੀਓ ਦੇ ਵਿੱਚ ਇਹ ਦੋ ਚੀਜ਼ਾਂ ਕਰ ਰਹੇ ਹਾਂ ਵੀ ਜੇ ਕਿਸੇ ਕੋਲੇ ਕਾਲੀਆਂ ਕੱਟੀਆਂ ਨੇ ਉਹ ਦੇ ਦੇ, ਤੇ ਨੀਲੀ ਰਾਵੀ ਦੀ ਜੇ ਕੋਈ ਚਾਹਵਾਨ ਆ ਅਗਲਾ ਹਨਾ, ਸ਼ੌਂਕ ਪੂਰਾ ਕਰਨਾ ਚਾਹੁੰਦਾ ਗਾ ਨੀਲੀ ਰਾਵੀ ਦੀ ਰੱਖ ਕੇ ਕੱਟੀ, ਤਾਂ ਉਹ ਬਦਲ ਕੇ ਵੀ ਲਿਆ ਸਕਦਾ।
ਹੂੰ ਹੂੰ
ਬਸ ਉਹ ਕੱਟੀ ਕੱਟੀ ਬੇਕ ਹੋ ਜੂ, ਉਹ ਤੁਹਾਡਾ ਆਪਦਾ ਬਦਲਾ ਹੋ ਜਾਊਗਾ। ਠੀਕ ਆ,
ਬਾਦਲਾ ਹੋ ਜੂ, ਬਸ ਪੈਸੇ ਦਾ ਵਾਧਾ ਘਾਟਾ ਹੋ ਜੂਗਾ। ਬਾਕੀ ਜਿਹੜੀ ਕੱਟੀ ਕੋਈ ਬੰਦਾ ਉਹ ਬੰਦਿਆਂ ਦੀ ਕੱਟੀ ਵੱਧ ਪੈਸਿਆਂ ਦੀ ਕੱਟਦਾ, 20,000 ਮੰਨ ਲਾ ਕੋਈ 20,000 ਦੀ ਕੱਟੀ ਕੱਟਦਾ, ਗੱਲ ਸਹੀ ਦੱਸਣਾ, ਮੈਨੂੰ ਵੀ ਪਤਾ ਹੀ ਲੱਗ ਜੂ ਵੀ ਕਿੰਨੇ ਦੀ ਹੈ ਨਾ।
ਠੀਕ ਹੈ, ਠੀਕ ਆ, ਮਾਲ ਮੁੱਲ ਦਾ ਪਤਾ ਲੱਗ ਜੂ।
ਹਾਂ, ਆਪਾਂ ਉਦੋਂ 500 ਰੁਪਇਆ ਅਗਲੇ ਨੂੰ ਵੱਧ ਦੇਵਾਂਗੇ।
ਠੀਕ ਹੈ।
ਹਾਂਜੀ।
ਤੇ ਦੋਸਤੋ ਅੱਜ ਦੀ ਵੀਡੀਓ 'ਚ ਦੋ ਗੱਲਾਂ ਮੇਨ ਸੀਗੀਆਂ ਆਪਣੀਆਂ, ਬਾਈ ਨੇ ਜਿਵੇਂ ਦੱਸਿਆ ਆਪਾਂ ਨੂੰ, ਦੁਬਾਰਾ ਆਪਾਂ ਫੇਰ ਦੁਹਰਾ ਦਿੰਦੇ ਹਾਂ, ਕਿਉਂਕਿ ਵਿੱਚ ਕਿਸਾਨ ਭਰਾ ਨਾ ਵਿੱਚੋਂ ਵਿੱਚੋਂ ਵੀਡੀਓ ਦੇਖਣ ਲੱਗ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ।
ਹੂੰ
ਵੀਡੀਓ ਦੋਸਤੋ ਸਾਰੀ ਦੇਖਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਸਾਰੀ ਦੇਖਿਆ ਕਰੋ, ਕਿਉਂਕਿ ਆਪਾਂ ਲੰਮੀ ਵੀਡੀਓ ਕਰਦੇ ਨਹੀਂ, ਆਪਾਂ ਸਾਰੀ 5-7 ਮਿੰਟਾਂ ਦੀ ਵੀਡੀਓ ਕਰਦੇ ਆਂ ਵੀ ਟਾਈਮ ਬਹੁਤ ਘੱਟ ਹੁੰਦਾ ਸਾਰਿਆਂ ਕੋਲੇ, ਵੀ ਆਪਾਂ 5-7 ਮਿੰਟਾਂ ਦੇ ਵਿੱਚ ਕੱਲ ਨਿਬੇੜ ਦਈਏ, ਤਾਂ ਕਰਕੇ ਆਪਾਂ ਸਾਰੀਆਂ ਕੱਟੀਆਂ ਵੀ ਦਿਖਾਉਂਦੇ, ਆਪਾਂ ਮੇਨ ਮੇਨ ਕੱਟੀਆਂ ਦਿਖਾਉਂਦੇ ਆ।
ਹਾਂ ਹਾਂ
ਤੇ ਕਿਸਾਨ ਭਰਾਵੋ ਜਿਹੜੀ ਵੀ ਕੱਟੀ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਤੁਹਾਨੂੰ ਪਸੰਦ ਆ, ਸ਼ਾਰਟ ਪਾ ਦਿੰਦੇ ਆਪਾਂ। ਸ਼ਾਰਟ 'ਚ ਆਪਾਂ ਸਾਰੀਆਂ ਕੱਟੀਆਂ ਨਹੀਂ ਦਿਖਾ ਸਕਦੇ, ਆਪਾਂ ਉਹ ਤੁਹਾਨੂੰ ਦੱਸਦੇ ਆ ਵੀ ਲੰਮੀ ਵੀਡੀਓ ਦੇ ਵਿੱਚ ਆ ਕੇ ਕੱਟੀਆਂ ਦੇਖਿਆ ਕਰੋ। ਤੇ ਦੋਸਤੋ ਜਿਹੜੀ ਵੀ ਤੁਸੀਂ ਕੱਟੀ ਲੈਣੀ ਆ, ਬਾਈ ਤੋਂ ਫੋਟੋ ਮੰਗਾਓ, ਭਾਵੇਂ 2 ਵੀਡੀਓ ਮੰਗਾਓ, ਭਾਵੇਂ 10 ਵੀਡੀਓ ਮੰਗਾਓ, ਵੀ ਵੀਡੀਓ ਮੰਗਾ ਕੇ ਕੱਟੀ ਦੇਖ ਕੇ ਉਦੋਂ ਬਾਅਦ ਤੁਸੀਂ ਜੇ 100 ਕਿਲੋਮੀਟਰ ਤੇ ਹੁੰਦਾ, ਬਾਈ ਵੀ ਨਾਰਾਜ਼ ਹੁੰਦਾ ਯਾਰ ਵੀ ਕੱਟੀ ਲੈਣ ਆਏ ਸੀਗੇ, ਖਾਲੀ ਹੱਥ ਮੁੜ ਰਹੇ ਨੇ।
ਹਾਂ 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 ਹਾਂ
ਠੀਕ ਹੈ, ਤੁਸੀਂ ਸਾਰੀ ਤਸੱਲੀ ਕਰਕੇ ਆਪਦੀ ਪਿੰਡੋਂ ਤੁਰਿਆ ਕਰੋ, ਕਿਉਂ ਇਹ ਵੀ ਹੁੰਦਾਗਾ ਵੀ ਕੱਟੀ ਵਿਕ ਵੀ ਜਾਂਦੀ ਹੈ, ਬਾਈ ਹੁਰੀ ਆ ਜਾਂਦੇ ਨੇ ਯਾਰ ਵੀ ਆਹ ਕੱਟੀ ਲੈਣੀ ਤੀ ਹਨਾ।
ਵਿਕ ਜਾਂਦੇ ਵੀਰੇ। ਹਾਂ, ਬਾਕੀ ਨਾ ਆਪਣੇ ਕੋਲੇ ਦੂਜੇ ਤੀਜੇ ਦਿਨ ਮਾਪ ਜਿਹੜਾ ਪਰਸੋਂ ਵੀਡੀਓ ਬਣਾਈ ਤੀ, ਦੇਖ ਆਪਾਂ ਨੇ ਅੱਜ ਤਰੀਕ ਵੀ ਦੱਸ ਦੇ ਕਿੰਨੀ।
ਠੀਕ, ਅੱਜ ਦੋਸਤੋ 10 ਤਰੀਕ ਨੂੰ ਵੀਡੀਓ ਬਣਾ ਰਹੇ ਆ, ਕਿਉਂਕਿ ਕੱਟੀਆਂ ਸੇਲ ਹੋ ਜਾਂਦੀਆਂ ਨੇ ਦੋਸਤੋ, ਹੋ ਸਕਦਾ ਤੁਹਾਡੇ ਲਵੇ ਲੇਟ ਵੀਡੀਓ ਪਹੁੰਚੇ। ਤਾਂ ਚੌਥਾ ਮਹੀਨਾ 10 ਤਰੀਕ 2025 ਨੂੰ ਵੀਡੀਓ ਬਣਾ ਰਹੇ ਆ।
ਹਾਂ, ਚੌਥਾ ਮਹੀਨਾ 10 ਤਰੀਕ 2025, 2025।
ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਕਿਉਂਕਿ ਆਪਾਂ ਵੀਡੀਓ ਬਣਾ ਰਹੇ ਹਾਂਗੇ ਆਪਣੇ ਪਸ਼ੂ ਪਾਲਕ ਭਰਾਵਾਂ ਵਾਸਤੇ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਨੇ ਹੁਣ ਬਾਈ ਹੁਰੀ ਅੰਮ੍ਰਿਤਸਰ ਸਾਈਡ ਤੋਂ ਕੱਟੀਆਂ ਲੈ ਕੇ ਆਉਂਦੇ ਨੇ, ਬਹੁਤ ਦੂਰੋਂ ਕੱਟੀਆਂ ਲੈ ਕੇ ਆਉਂਦੇ ਨੇ।
ਹੂੰ
ਹੁਣ ਕੱਲੀ ਕੱਟੀ ਵਾਸਤੇ ਕਿਸੇ ਦਾ ਸ਼ੌਂਕ ਹੁੰਦਾ ਵੀ ਆਪਾਂ ਪੂਰਾ ਕਰ ਲਿਆ, ਕੱਲੀ ਕੱਟੀ ਵਾਸਤੇ ਆਪਾਂ ਅੰਮ੍ਰਿਤਸਰ ਨਹੀਂ ਜਾ ਸਕਦੇ ਹੈਗੇ।
ਹਾਂ ਹਾਂ
ਬਾਈ ਹੁਰੀ ਇਕੱਠਾ ਲਾਟ ਲੈ ਕੇ ਆਉਂਦੇ ਨੇ, ਇਕੱਠੀ ਲਿਆ ਲੈਂਦੇ ਨੇ, ਤੁਸੀਂ ਆਪਦਾ ਬਾਈ ਕੋਲੋਂ ਕੱਟੀ ਖਰੀਦ ਕੇ ਆਪਦਾ ਸ਼ੌਂਕ ਪੂਰਾ ਕਰ ਸਕਦੇ ਹੋ, ਕਿਉਂਕਿ ਪਹਿਲਾਂ ਇਹ ਆਪਣੇ ਏਰੀਏ 'ਚ ਆਮ ਬਰੀਡ ਹੁੰਦੀ ਸੀ, ਹੁਣ ਬਹੁਤ ਘੱਟ ਗਈ।
ਹਾਂ।
ਤਾਂ ਕਰਕੇ ਦੋਸਤੋ ਜੇ ਕਿਸੇ ਨੇ ਭਰਾ ਨੇ ਲੈਣੀ ਆ ਕੱਟੀ ਬਾਈ ਕੋਲੋਂ ਲੈ ਲਿਆ ਕਰੋ। ਐਡਰੈਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਹੈਗੀ ਆਪਣੀ ਸੁਨਾਮ, ਸੁਨਾਮ ਤੋਂ 12 ਕਿਲੋਮੀਟਰ ਤੇ ਪਿੰਡ ਪੈਂਦਾ ਗਾ।
ਕੀ ਨਾ ਬਈ ਯਾਰ ਬੰਦੇ ਫੋਨ ਕਰਦੇ ਨੇ, ਅਸੀਂ ਸਾਰੀਆਂ ਕੱਟੀਆਂ ਲੈ ਲਾਂਗੇ, ਕੀ ਰੇਟ ਲਾਏਗਾ?
ਠੀਕ ਹੈ,
ਬਾਈ ਬੇਸ਼ੱਕ ਇੱਕ ਕੱਟੀ ਲਓ, ਬੇਸ਼ੱਕ ਸਾਰੀਆਂ ਹੀ ਲੈ ਲਓ, ਰੇਟ ਆਪਣਾ ਫਿਕਸ ਹੁੰਦਾ।
ਠੀਕ ਹੈ, ਠੀਕ ਹੈ,
ਬੇਸ਼ੱਕ ਕੋਈ ਗਰੀਬ ਬੰਦਾ ਲੈਂਦਾ ਵਿਚਾਰਾ, ਤਕੜਾ ਬੰਦਾ ਤਾਂ ਸਾਰੀਆਂ ਵੀ ਲੈ ਜੂਗਾ, ਦੇਖ ਨਾ।
ਠੀਕ ਹੈ, ਸਹੀ ਗੱਲ ਹੈ ਬਾਈ।
ਹਾਂ, ਗਰੀਬ ਬੰਦੇ ਵਾਸਤੇ ਵੀ ਆਪਣਾ ਉਹੀ ਰੇਟ ਹੈ, ਤਕੜੇ ਵਾਸਤੇ ਵੀ ਉਹੀ ਰੇਟ ਹੈ।
ਠੀਕ ਹੈ, ਠੀਕ ਹੈ,
ਹਾਂ, ਵੀ ਆਪਾਂ ਸਭ ਨਾਲ ਬਰਾਬਰ, ਆਪਾਂ ਨੂੰ ਐਨ ਵੀ ਮੇਰੀਆਂ ਇਕੱਠੀਆਂ ਲੈ ਜੂ ਯਾਰ ਆਪਾਂ ਸਭ ਨਾ, ਉਹਨਾਂ ਨੂੰ ਵੀ ਉਹੀ ਰੇਟ, ਉਹਨਾਂ ਨੂੰ ਵੀ ਉਹੀ ਰੇਟ।
ਠੀਕ ਹੈ, ਠੀਕ ਹੈ,
ਹਾਂ, ਉਹ ਆਪਣਾ ਵੀ ਚੱਲ ਆਪਾਂ ਕੋਈ ਗਰੀਬ ਬੰਦਾ ਉਹਦਾ ਮਾਨ ਤਾਨ ਕਰਨਾ, ਉਹ ਮੈਂ ਮੌਕੇ ਤੇ ਮੈਂ ਕਰਦਾ ਨਾ ਆਪ।
ਮਾਣ ਤਾਂ ਫੁੱਲ ਕਰਦੇ ਆ।
ਹਾਂ ਬਈ।
ਠੀਕ ਹੈ। ਤੇ ਬਾਕੀ ਦੋਸਤੋ ਵੀਡੀਓ ਕਰਦੇ ਹਾਂ ਆਪਾਂ ਅੱਜ ਸਟਾਰਟਿੰਗ ਇੰਨੀਆਂ ਕਿ ਗੱਲਾਂ ਕਰਨੀਆਂ ਤੇ ਤੁਹਾਡੇ ਨਾਲ, ਬਾਈ ਹੋਰਾਂ ਦੇ ਕਮੈਂਟ ਵੀ ਆਏ ਤੀ, ਫੋਨ ਤੇ ਵੀ ਗੱਲਾਂ ਕਰਦੇ ਹੁੰਦੇ ਨੇ।
ਹੂੰ
ਤੇ ਅੱਜ ਤੁਹਾਨੂੰ ਕੱਟੀਆਂ ਦਿਖਾ ਦਈਏ ਹੁਣ। ਤੇ ਬਾਕੀ ਦੋਸਤੋ ਫੋਨ ਤੇ ਜ਼ਰੂਰ ਸੰਪਰਕ ਕਰ ਲਿਆ ਕਰੋ ਵੀ ਆਹ ਕੱਟੀ ਲੈਣੀ ਆ ਅਸੀਂ, ਆਹ ਫੋਟੋਆਂ ਤੁਹਾਨੂੰ ਭੇਜ ਦਿਆ ਕਰਾਂਗੇ। ਤੋਂ ਪਹਿਲੀ ਤੁਹਾਨੂੰ ਕੱਟੀ ਦਿਖਾ ਰਹੇ ਹਾਂਗੇ, ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ, ਤੇ ਟੇਢੇ ਕੱਟ ਦੀ ਕੱਟੀ ਆ ਦੋਸਤੋ, ਦੇਖ ਸਕਦੇ ਹੋਗੇ ਅੱਖਾਂ ਆ ਗਈਆਂ, ਚਾਰੇ ਪੈਰ ਆ ਗਏ ਦੋਸਤੋ। ਤੇ ਬਾਈ ਕਿੰਨੇ ਕੁ ਸਮੇਂ ਦੀ ਹੋਣੀ ਇਹ ਕੱਟੀ?
ਬਈ ਹੂ 1.25 ਸਾਲ ਦੀ,
1.25 ਸਾਲ ਦੀ ਕੱਟੀ ਆ ਦੋਸਤੋ, ਦੇਖ ਸਕਦੇ ਹੋ ਬਹੁਤ ਸੋਹਣੀ ਕੱਟੀ ਹੈਗੀ, ਚਾਰੇ ਪੈਰ ਆ ਗਏ ਦੋਸਤੋ, ਟੇਢੇ ਕੱਟ ਦੀ ਹੈਗੀ ਤੇ ਪਾਲਣ ਵਾਲੀ ਕੱਟੀ ਆ ਦੋਸਤੋ।
ਚਾਰੇ ਪੈਰ ਆ ਗਏ ਵੀਰੇ।
ਕਰ ਲਿਓ ਬਾਈ ਨਾਲ ਸੰਪਰਕ। ਨੀਲੀ ਰਾਵੀ ਦੀਆਂ ਕੱਟੀਆਂ ਦੇਖ ਲਓ ਦੋਸਤੋ, ਮੰਡੀ ਲਾ ਰੱਖਿਆ ਬਾਈ ਨੇ, ਨਿੱਤ ਨਵੀਆਂ ਕੱਟੀਆਂ ਆਉਂਦੀਆਂ ਨੇ। ਆਹ ਦੇਖ ਲਓ ਦੋਸਤੋ, ਆਹ ਬੂਰੀ ਕੱਟੀ ਹੈਗੀ, ਇਹ ਵੀ 1.5 ਸਾਲ ਦੇ ਲਵੇ ਲਾਉਣੇ ਦੀ ਆ, ਸਾਲ ਦੀ ਆ। ਆਹ ਵੀ ਦੋਸਤੋ ਨੀਲੀ ਰਾਵੀ ਦੀ ਆ, ਇਹ ਵੀ ਸਾਲ ਕੁ ਦੇ ਲਵੇ ਲਾਉਣੇ ਦੀ ਆ। ਆਹ ਵੀ ਦੋਸਤੋ ਸਾਲ ਕੁ ਦੀ ਆ। ਦੇਖ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਨੇ।
ਮੀਣੀਆਂ ਨੇ ਬਈ, ਆ ਜੋੜਾ ਦੋ ਮੀਣੀਆਂ ਦਾ, ਆ ਵੀ ਮੀਣੀ ਕੱਟੀ ਆ ਤੇ ਆ ਵੀ ਮੀਣੀ ਕੱਟੀ ਆ ਵੀਰੇ।
ਆਹ ਦੋਏ ਜੋੜਾ ਮੀਣੀਆਂ ਦਾ ਦੇਖ ਸਕਦੇ ਹੋ, ਆਹ ਵੀ ਮੀਣੀਆਂ ਦੋਸਤੋ ਦੇਖ ਸਕਦੇ ਆ। ਠੀਕ ਆ, ਦੋ ਮੀਣੀਆਂ ਨੇ, ਦੋ ਮੀਣੀਆਂ ਨੇ ਦੋਸਤੋ, ਆਹ ਦੇਖ ਸਕਦੇ ਆ।
ਹਾਂ, ਬਾਕੀ ਬੂਰੀਆਂ ਬਹੁਤ ਖੜੀਆਂ ਨੇ ਬਾਈ ਵਿੱਚ, ਬਾਈ ਬੂਰੀਆਂ ਦੇ ਸ਼ੌਕੀਨ ਨੇ ਆਪਣੇ ਲਵੇ। 1.5-2 ਸਾਲ ਦੀ ਵੀ ਖੜੀ ਆ, ਬਾਕੀ ਆ 1.5 ਸਾਲ ਦੀ, ਸਾਲ ਸਾਲ ਦੀਆਂ, ਸਾਰੇ ਤਰ੍ਹਾਂ ਦੀਆਂ ਖੜੀਆਂ ਨੇ ਬਾਈ, ਦਿਖਾ ਦੇ।
ਠੀਕ ਆ ਦੋਸਤੋ, ਦੇਖ ਸਕਦੇ ਹੋ ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਖੜੀਆਂ ਨੇ ਬਾਈ ਕੋਲੇ। ਕੰਟੈਕਟ ਕਰ ਲਿਓ ਬਾਈ ਨਾਲ, ਨੰਬਰ ਤੁਹਾਡੇ ਸਕਰੀਨ ਤੇ ਚੱਲੀ ਜਾਂਦਾਗਾ। ਤੇ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ ਬਾਈ, 5 ਜਣਿਆਂ ਨੂੰ ਵੀਡੀਓ ਸ਼ੇਅਰ ਹੋਵੇ, ਚੈਨਲ ਨੂੰ ਫੋਲੋ ਕੀਤਾ ਹੋਵੇ, instagram ਤੇ ਵੀ ਬਾਈ ਦੇ ਚੈਨਲ ਨੂੰ ਜਾ ਕੇ ਫੋਲੋ ਕਰਿਓ, ਤਾਂ ਤੁਸੀਂ ਜਿਹੜਾ ਕੋਈ ਸੌਦਾ ਕਰੋਗੇ ਉਹਦੇ ਵਿੱਚੋਂ ਵੀ ਤੁਹਾਨੂੰ 1000 ਰੁਪਈਆ ਲੈਸ ਮਿਲੂਗਾ। ਤੇ ਦੋਸਤੋ ਨੀਲੀ ਰਾਵੀ ਦੀਆਂ ਕੱਟੀਆਂ ਵੀ ਖੜੀਆਂ ਨੇ ਬਾਈ ਕੋਲੇ, ਸਾਹਮਣੇ ਦੇਖ ਸਕਦੇ ਹੋ। ਇਹ ਨੀਲੀ ਰਾਵੀ ਦੀਆਂ ਆਹ ਖੜੀਆਂ ਇੱਧਰਲੇ ਪਾਸੇ, ਤੇ ਦੋਸਤੋ ਬਾਕੀ ਬੂਰੀਆਂ ਖੜੀਆਂ ਤੇ ਕੁਛ ਨੀਲੀ ਰਾਵੀ ਦੀਆਂ ਆਹ ਖੜੀਆਂ ਨੇ। ਤੇ ਕੰਟੈਕਟ ਕਰ ਲਿਓ ਦੋਸਤੋ। ਆਪਾਂ ਨੇ ਅੱਜ ਥੋੜੀਆਂ ਕੱਟੀਆਂ ਦਿਖਾਵਾਂਗੇ ਦੋਸਤੋ ਅੱਜ ਤੁਹਾਨੂੰ।
ਕੁਛ ਬਾਈ ਨਾ ਆਪਣੀਆਂ ਅੱਜ ਵੀਡੀਓ ਬਣਾਉਣ ਤੋਂ ਪਹਿਲਾਂ ਸੇਲ ਵੀ ਹੋ ਗਈਆਂ ਚਾਰ ਕੱਟੀਆਂ।
ਠੀਕ ਆ, ਕੁਛ 4 ਕੱਟੀਆਂ ਦੋਸਤੋ ਸੇਲ ਹੋ ਗਈਆਂ, ਕਿਉਂਕਿ ਬਾਈ ਨੇ ਜਿਵੇਂ ਬਾਰ-ਬਾਰ ਕਿਹਾ ਵੀ ਫੋਨ ਕਰਕੇ ਸਾਰਾ ਪਤਾ ਕਰਕੇ ਗੱਲਬਾਤ ਕਰਕੇ ਫੇਰ ਪਿੰਡੋਂ ਤੁਰਿਆ ਕਰੋ।
ਹਾਂ ਹਾਂ, ਸਾਰੀ ਗੱਲ ਬਾਈ ਮੇਰੀ ਸਮਝ ਕੇ ਮੈਂ ਸਾਰਾ ਕੁਝ ਰੇਟ ਵੀ ਦੱਸ ਦੇਣਾ ਵੀ ਜੇ ਤੁਹਾਡਾ ਮਨ ਮੰਨਦਾ ਆ ਜਾਓ।
ਠੀਕ ਹੈ,
ਹਾਂ ਬਾਈ, ਆਪਾਂ ਪਹੁੰਚ ਵੀ ਕਰ ਦਨੇ ਹੁੰਦੇ ਆ।
ਠੀਕ ਹੈ,
ਕਿਸੇ ਬੰਦੇ ਨੂੰ ਦਿੱਕਤ ਆ ਯਾਰ, ਕਿਸੇ ਟੈਂਪੂ ਵਾਲੇ ਨੂੰ, ਗੱਡੀ ਵਾਲੇ ਨੂੰ ਪੁੱਛਾਂਗੇ ਯਾਰ ਕਿਹਦੇ ਹਾੜੇ ਕੱਢਾਂਗੇ ਯਾਰ, ਕਿਵੇਂ ਲਿਆਵਾਂਗੇ ਬਈ, ਅਗਲੇ ਦੇ ਕੀਲੇ ਤੇ ਬੰਨ ਕੇ ਆਉਂਦੇ ਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੋਈ ਚੱਕਰ ਨਹੀਂ ਹੈਗਾ।
ਪਹੁੰਚ ਘਰ ਤੱਕ ਛੱਡ ਕੇ ਆਓਗੇ ਵੀ ਕੋਈ ਨਹੀਂ ਆ ਸਕਦਾ ਹੈਗਾ, ਤੁਸੀਂ ਆਪ ਛੱਡ ਕੇ ਆਓ, ਸੀਜ਼ਨ ਦਾ ਕੰਮ ਆ ਨਾ ਹੁਣ।
ਹਾਂ, ਘਰੇ ਛੱਡ ਕੇ ਆਉਣਾ। ਹਾਂ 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 ਹਾਂ, ਤਸੱਲੀ ਨਾਲ ਬਈ ਅਗਲੇ ਦੇ ਘਰੇ ਬੰਨ ਕੇ ਆਉਂਦੇ ਆ, ਕੋਈ ਢਿੱਲੀ ਮੱਠੀ ਅਗਲੇ ਨੂੰ ਸਾਰਾ ਕੁਝ ਦਿਖਾਉਂਦੇ ਵੀ ਫਿੱਟ ਆ ਭਾਈ। ਜੇ ਅਗਲਾ ਕਹਿੰਦਾ ਹਾਂ ਬਈ ਠੀਕ ਹੈ, ਫਿਰ ਆਪਾਂ ਅਗਲੇ ਦੇ ਘਰੋਂ ਤੁਰਦੇ ਹਾਂ।
ਠੀਕ ਹੈ, ਠੀਕ ਹੈ ਦੋਸਤੋ, ਤੀਜੀ ਗੱਲ ਇਸ ਵੀਡੀਓ ਦੇ ਵਿੱਚ ਇਹ ਹੋਊਗੀ ਵੀ ਜੇ ਕੋਈ ਨਹੀਂ ਆ ਸਕਦਾ ਕਿਸਾਨ ਭਰਾ, ਉਹਦੇ ਘਰੇ ਪਹੁੰਚ ਵੀ ਹੋ ਜਾਊਗੀ। ਤੇ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗਦੀ ਆ, ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਦੋਸਤੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਜਦੋਂ ਆਪਾਂ ਨਵੀਆਂ ਵੀਡੀਓ ਪਾਉਂਦੇ ਆ ਛੇਤੀ ਤੁਹਾਨੂੰ ਅਪਡੇਟ ਮਿਲ ਜੇ। ਡਿਮਾਂਡ ਬਹੁਤ ਆ ਨੀਲੀ ਰਾਵੀ ਦੀ ਆਪਣੇ ਏਰੀਆ ਦੇ ਵਿੱਚ। ਕਿੰਨੇ ਕਿੰਨੇ ਕਿਲੋਮੀਟਰ ਤੋਂ ਆਉਂਦੇ ਬਾਈ ਨੀਲੀ ਰਾਵੀ ਦੀਆਂ ਕੱਟੀਆਂ ਲੈਣ ਫਿਰ?
ਬਈ ਵਾਧੂ ਕੈਥਲ, ਜੰਮੂ ਹੋ ਗਿਆ ਆਪਣਾ, ਇੱਧਰ ਹਿਮਾਚਲ ਸਾਈਡ ਬਹੁਤ ਦੂਰ ਦੂਰ ਤੱਕ ਜਾਂਦਾ ਬਈ, ਆਪਣੇ ਏਰੀਏ 'ਚ ਤਾਂ ਵਾਧੂ ਹੀ ਜਾਂਦਾ ਲਵੇ ਲਾਉਣੇ।
ਠੀਕ ਆ ਬਾਈ, ਬਹੁਤ ਦੂਰੋਂ ਦੂਰੋਂ ਫੋਨ ਵੀ ਆਉਂਦੇ ਨੇ ਤੇ ਕੱਟੀਆਂ ਵੀ ਬਾਈ ਜਾਂਦੀਆਂ ਨੇ।
ਹਾਂ ਹੂੰ ਹੂੰ ਹਾਂ
ਠੀਕ ਆ, ਹੁਣ ਵੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਹੁਣੀ ਕੱਟੀਆਂ ਛੱਡ ਕੇ ਆਏ ਆਗਾ, ਹੁਣੀ ਆਪਾਂ ਬਣਾ ਰਹੇ ਆ ਬਾਈ, ਆਪਾਂ ਇਹਨਾਂ ਨੂੰ ਅਪਡੇਟ ਦੇਣ ਵਾਸਤੇ, ਕਿਉਂਕਿ ਕੱਲ ਨੂੰ ਬਾਈਆਂ ਨੇ ਆਉਣਾਗਾ, ਤਾਂ ਕਰਕੇ ਮੌਕੇ ਤੇ ਕੱਟੀਆਂ ਮੰਗਾਈਆਂ ਨੇ।
ਹਾਂ ਹਾਂ
ਬਹੁਤ ਸਾਰੇ ਕਿਸਾਨ ਭਰਾ ਖਾਲੀ ਨਾ ਮੁੜਨ ਬਸ।
ਹਾਂ ਜੀ ਹਾਂ।
ਉਹੀ ਗੱਲ ਬਾਈ ਨੇ ਦੁਬਾਰੇ ਕਹੀ ਆ ਕਿ ਬਾਈ ਤੁਸੀਂ ਫੋਨ ਕਰਕੇ ਪੂਰੀ ਤਸੱਲੀ ਕਰਕੇ ਤੁਸੀਂ ਤੁਰਿਆ ਕਰੋ ਘਰੋਂ ਵੀ ਆਪਾਂ ਆਹ ਕੱਟੀ ਲੈਣੀ ਆ।
ਹੂੰ
ਤੇ ਦੋਸਤੋ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਬਾਕੀ ਕੱਟੀਆਂ ਦੋਸਤੋ ਤੁਸੀਂ ਬਾਈ ਤੋਂ ਫੋਨ ਤੇ ਫੋਟੋਆਂ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ। ਜਿਹੜੀ ਚੀਜ਼ ਤੁਸੀਂ ਨੇ ਤਸੱਲੀ ਕਰਨੀ ਆ, ਉਹ ਤਸੱਲੀ ਕਰਕੇ ਕੱਟੀ ਲਿਆ ਕਰੋ ਦੋਸਤੋ। ਧੰਨਵਾਦ।